ਦਿੱਲੀ ਦੇ ਵਿੱਚ ਮੁੜ ਨਿਰਭਇਆ ਕਾਂਡ ਵਰਗੀ ਘਟਨਾ ਸਾਹਮਣੇ, ਜਿਸ ਨੇ ਮੁੜ ਤੋਂ ਦਿੱਲੀ ਦਹਿਲਾ ਕੇ ਰੱਖ ਦਿੱਤੀ ਹੈ। ਉੱਤਰ ਪੱਛਮੀ ਦਿੱਲੀ ਦੇ ਬਵਾਨਾ ਇਲਾਕੇ ਦੇ ਵਿੱਚ ਇੱਕ ਬੱਸ ਦੇ ਅੰਦਰ ਇੱਕ ਰਸੋਈਏ ਨੂੰ ਸੀਟ ਤੇ ਖਾਣਾ ਡੁੱਲਣ ਦੇ ਦੋਸ਼ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਤਿੰਨ ਬੰਦਿਆਂ ਨੇ ਪਹਿਲਾਂ ਮਨੋਜ ਉਰਫ ਬਾਬੂ ਨਾਮਕ ਵਿਅਕਤੀ ਦੀ ਕੁੱਟਮਾਰ ਕੀਤੀ ਅਤੇ ਫਿਰ ਉਸ ਦੇ ਗੁਪਤ ਅੰਗ ਦੇ ਵਿੱਚ ਲੋਹੇ ਦੀ ਰਾਡ ਪਾ ਦਿੱਤੀ। ਮੁਲਜ਼ਮਾਂ ਦੇ ਵਿੱਚੋਂ ਆਰਟੀਵੀ ਬੱਸ ਦਾ ਡਰਾਈਵਰ ਅਤੇ ਉਸਦੇ ਦੋ ਸਹਾਇਕ ਸ਼ਾਮਲ ਨੇ। ਘਟਨਾ ਤੋਂ ਬਾਅਦ ਜਦੋਂ ਮਨੋਜ ਬੇਹੋਸ਼ ਹੋ ਗਿਆ ਤਾਂ ਤਿੰਨਾਂ ਨੇ ਉਸ ਨੂੰ ਬਵਾਨਾ ਫਲਾਈਓਵਰ ਦੇ ਨੇੜੇ ਸੁੱਟ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਇੱਕ ਹਮਲਾਵਰ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਦੋ ਫਰਾਰ ਨੇ। ਨਰੇਲਾ ਦਾ ਰਹਿਣ ਵਾਲਾ ਮਨੋਜ ਵਿਆਹਾਂ ਦੇ ਵਿੱਚ ਰਸੋਈਏ ਦਾ ਕੰਮ ਕਰਦਾ ਸੀ। ਇੱਕ ਫਰਵਰੀ ਦੀ ਰਾਤ ਨੂੰ ਉਹ ਅਤੇ ਉਸ ਦਾ ਦੋਸਤ ਦਿਨੇਸ਼ ਸੁਲਤਾਨਪੁਰ ਡਵਾਸ ਦੇ ਵਿੱਚ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਏ ਸਨ। ਇੱਕ ਪੁਲਿਸ ਅਧਿਕਾਰੀ ਨੇ ਕਿਹਾ ਕਿ ਕੰਮ ਖਤਮ ਕਰਨ ਤੋਂ ਬਾਅਦ ਉਹ ਕੁਝ ਬਚਿਆ ਹੋਇਆ ਖਾਣਾ ਪੈਕ ਕਰਕੇ ਬੱਸ ਦੇ ਵਿੱਚ ਚੜ੍ਹ ਗਏ। ਸਫ਼ਰ ਦੌਰਾਨ ਕੁਝ ਖਾਣਾ ਗਲਤੀ ਨਾਲ ਸੀਟ ਤੇ ਡਿੱਗ ਗਿਆ, ਜਿਸ ਨਾਲ ਡਰਾਈਵਰ ਅਤੇ ਉਸਦੇ ਸਾਥੀ ਗੁੱਸੇ ਵਿੱਚ ਆ ਗਏ। ਅਧਿਕਾਰੀ ਨੇ ਕਿਹਾ ਕਿ ਜਦੋਂ ਦਿਨੇਸ਼ ਨੂੰ ਬਵਾਨਾ ਚੌਂਕ ਤੇ ਉਤਰਨ ਦੀ ਇਜਾਜ਼ਤ ਦਿੱਤੀ ਗਈ ਤਾਂ ਤਿੰਨਾਂ ਨੇ ਮਨੋਜ ਨੂੰ ਬੰਧਕ ਬਣਾ ਲਿਆ ਅਤੇ ਉਸ ਨੂੰ ਆਪਣੀ ਕਮੀਜ਼ ਨਾਲ ਸੀਟ ਸਾਫ਼ ਕਰਨ ਲਈ ਕਿਹਾ ਗਿਆ। ਬੱਸ ਡਰਾਈਵਰ ਆਸ਼ੀਸ਼ ਉਰਫ ਆਸ਼ੂ ਅਤੇ ਉਸ ਦੇ ਦੋਸਤਾਂ ਨੇ ਉਸ ਨੂੰ ਗਾਲਾਂ ਕੱਢਣੀਆਂ ਤੇ ਮਾਰਕੁੱਟ ਸ਼ੁਰੂ ਕਰ ਦਿੱਤੀ। ਅਧਿਕਾਰੀ ਨੇ ਦੱਸਿਆ ਕਿ ਉਹ ਸੀਟ ਸਾਫ਼ ਕਰ ਰਿਹਾ ਸੀ ਤਾਂ ਆਸ਼ੀਸ਼ ਨੇ ਉਸ ਦੇ ਗੁਪਤ ਅੰਗ ਦੇ ਵਿੱਚ ਇੱਕ ਰਾਡ ਪਾ ਦਿੱਤੀ। ਉਹਨਾਂ ਕਿਹਾ ਕਿ ਦੋ ਫਰਵਰੀ ਨੂੰ ਪੁਲਿਸ ਨੂੰ ਇੱਕ ਵਿਅਕਤੀ ਦੇ ਬੇਹੋਸ਼ ਹੋਣ ਬਾਰੇ ਇੱਕ ਪੀਸੀਆਰ ਕਾਲ ਆਈ। ਸ਼ੁਰੂ ਦੇ ਵਿੱਚ ਟੀਮਾਂ ਦਾ ਮੰਨਣਾ ਸੀ ਕਿ ਮ੍ਰਿਤਕ ਇੱਕ ਅਵਾਰਾ ਸੀ, ਕਿਉਂਕਿ ਕੋਈ ਦਿਖਾਈ ਦੇਣ ਵਾਲੀਆਂ ਸੱਟਾਂ ਨਹੀਂ ਸਨ। ਹਾਲਾਂਕਿ ਬਾਅਦ ਵਿੱਚ ਉਸ ਦੀ ਪਹਿਚਾਣ ਦੀ ਪੁਸ਼ਟੀ ਹੋ ਗਈ। ਉਸ ਦੇ ਭਰਾ ਜਤਿੰਦਰ ਨੇ ਉਸ ਦੇ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ। ਪੋਸਟਮਾਰਟਮ ਕੀਤਾ ਗਿਆ, ਜਿਸ ਦੇ ਵਿੱਚ ਗੰਭੀਰ ਅੰਦਰੂਨੀ ਸੱਟਾਂ ਦਾ ਖੁਲਾਸਾ ਹੋਇਆ ਸੀ, ਜਿਸ ਨਾਲ ਹਮਲੇ ਦੀ ਪ੍ਰਕਿਰਤੀ ਦੀ ਪੁਸ਼ਟੀ ਹੋਈ। ਛਾਪੇਮਾਰੀ ਦੌਰਾਨ ਪੁਲਿਸ ਨੇ ਕਰਾਲਾ ਪਿੰਡ ਦੇ ਰਹਿਣ ਵਾਲੇ ਚੌਵੀ ਸਾਲਾਂ ਸੁਸ਼ਾਂਤ ਸ਼ਰਮਾ ਉਰਫ ਚੁਟਕੁਲੀ ਨੂੰ ਗ੍ਰਿਫਤਾਰ ਕਰ ਲਿਆ। ਆਸ਼ੀਸ਼ ਅਤੇ ਤੀਜੇ ਵਿਅਕਤੀ ਦੀ ਭਾਲ ਜਾਰੀ ਹੈ। ਮਨੋਜ ਨੂੰ ਬੱਸ ਵਿੱਚ ਉਸਦੇ ਦੋਸਤ ਦਿਨੇਸ਼ ਦੀ ਮੌਜੂਦਗੀ ਦੇ ਵਿੱਚ ਕੁੱਟਿਆ ਗਿਆ। ਇਸ ਲਈ ਦਿਨੇਸ਼ ਬਾਰੇ ਕਈ ਸਵਾਲ ਉੱਠ ਰਹੇ ਨੇ। ਆਖਿਰਕਾਰ ਦਿਨੇਸ਼ ਨੇ ਇਸ ਬਾਰੇ ਪੁਲਿਸ ਅਤੇ ਮਨੋਜ ਦੇ ਪਰਿਵਾਰ ਨੂੰ ਕਿਉਂ ਨਹੀਂ ਦੱਸਿਆ? ਇਹਨਾਂ ਸਵਾਲਾਂ ਤੇ ਪੁਲਿਸ ਦਾ ਕਹਿਣਾ ਕਿ ਦਿਨੇਸ਼ ਨੇ ਇਸ ਨੂੰ ਇੱਕ ਆਮ ਘਟਨਾ ਸਮਝਦਿਆਂ ਤੇ ਕਿਸੇ ਨੂੰ ਕੁਝ ਨਹੀਂ ਦੱਸਿਆ। ਇਹ ਸੰਭਵ ਹੈ ਕਿ ਉਸਦੇ ਡਰ ਦੇ ਮਾਰੇ ਅਜਿਹਾ ਕੀਤਾ ਹੋਵੇਗਾ। ਤਾਂ ਦੱਸ ਦਈਏ ਕਿ ਬਾਕੀ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇੱਕ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।